ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਮੱਝ ਤੇ ਇੱਕ ਗਾਂ ਲੈ ਕੇ ਆਏ ਆ, ਦੋਨੇ ਪਸ਼ੂ ਗੱਭਣ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਆਪਣਾ ਅੰਗਰੇਜ਼ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਪੰਤਾਲੀ ਤੀਹ ਦੋ ਸੌ ਬਿਆਲੀ।
ਠੀਕ ਆ ਬਾਈ, ਘਰ ਦੇ ਪਸ਼ੂ ਹੀ ਆ ਜੀ।
ਹਾਂਜੀ, ਘਰ ਦੇ ਦੋ।
ਇੱਕ ਨੰਬਰ ਬਾਈ ਮੱਝ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਵੀਰੇ ਚੌਥੇ ਸੂਏ ਸੂਣੀ ਆ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਵੀਰੇ ਇਹਦਾ ਇੱਕ ਹਫ਼ਤਾ ਬਾਕੀ ਆ, ਹਫ਼ਤੇ ਤੋਂ ਘੱਟ ਹੀ ਹੈ।
ਡੇਟ ਮੁਤਾਬਕ। ਠੀਕ ਆ ਜੀ।
ਹਾਂ
ਤੇ ਪਿਛਲੇ ਸੂਏ ਦੁੱਧ ਦਾ ਬਾਈ ਕੀ ਰਿਕਾਰਡ ਆ?
ਵੀਰੇ, ਇਹਦੇ ਚੌਦਾਂ ਲੀਟਰ ਦਾ ਰਿਕਾਰਡ ਚੋਇਆ ਵਾ।
ਚੋਇਆ ਵਾ ਆਪਣਾ? ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਸੀਲ ਆ, ਗਾਰੰਟੀ ਆ ਆਪਣੀ।
ਸੀਮਾ ਰਿਕਾਰਡ ਗਾਰੰਟੀ ਹੈ ਜੀ।
ਹਾਂ, ਸੀਮਨ ਵੀਰੇ ਇਹਦੇ ਆਪਣੇ ਲੱਗਾ ਗੋਪੀ ਵੰਨ ਦਾ।
ਸੀਮਾ ਰਿਕਾਰਡ ਜੀ ਇਹਦਾ ਕੋਈ? ਉਹਦਾ ਸਟ੍ਰੋ ਹੈਗਾ ਜੀ?
ਹਾਂਜੀ, ਸਟ੍ਰਾ ਆਪਣੇ ਕੋਲ ਹੈਗਾ, ਉਹ ਆਪਾਂ ਅਗਲੇ ਨੂੰ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਡਾਕਟਰ ਜਗਜੀਤ ਕੋਲ ਆ ਜਿਹੜਾ ਝੋਟਾ ਗੋਪੀ ਵੰਨ।
ਠੀਕ ਹੈ ਜੀ। ਹਾਂਜੀ, ਉਹ ਮਸ਼ਹੂਰ ਹੀ ਆ, ਪੇਜ ਬਣਿਆ ਵਾ ਬਾਈ ਉਹਨਾਂ ਦਾ ਉਹਨਾਂ ਦਾ ਤੇ ਬਾਕੀ ਤੁਸੀਂ ਜੇ ਉਹਦੀ ਹੋਰ ਡਿਟੇਲ ਮਾਲੀ ਦੀ ਲੈਣੀ ਹੈ ਤਾਂ ਬਾਈ ਦੇ ਪੇਜ ਤੇ ਜਾ ਵੜਿਓ, ਤੋਰ ਕੇ ਦਿਖਾ ਦਿਓ ਜੀ।
ਹਾਂ, ਉਹਨਾਂ ਦਾ ਪੇਜ ਬਣਿਆ ਹੋਇਆ, ਤੁਹਾਨੂੰ ਪਤਾ।
ਸੂਆ ਚੌਥਾ ਸੂੰਦੀ ਹੈ ਜੀ। ਜੇ ਹਾਈਟ ਦੀ ਗੱਲ ਕਰਕੇ ਚੰਗੀ ਹਾਈਟ ਦੀ ਆ, ਚੰਗੇ ਵਜਨ ਦੀ ਆ ਜੀ। ਬਾਕੀ ਵੇਲ ਕਰਮ ਵਾਲੀ ਦੀ ਬਹੁਤ ਆ ਜੀ। ਸਮਾਂ ਬਾਈ ਦੱਸਦਾ ਲਗਭਗ ਹਫਤਾ ਲੈ ਜੂਗੀ ਜੀ, ਇੱਕ ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ। ਗੋਲ ਪਿੱਠ ਪੂੜਾ, ਥਣ ਕੱਲਾ ਕੱਲਾ ਨਿਖੜਮਾ ਮੋੜ ਲਈ ਵੀਰੇ। ਬਾਕੀ ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨਹੀਂ ਜੀ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਗੈਪ ਤੇ ਲੱਗਿਆ ਵਾ। ਥਣਾਂ ਦੀ ਤੇ ਠੰਡੀ ਸੀਲ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਸੇਵਾ ਗੌਰ ਮਾਲਕਾਂ ਦੀ ਪੂਰੀ ਆ, ਬਾਕੀ ਤੁਹਾਨੂੰ ਦੇਖ ਹੀ ਰਹੀ ਆ, ਸੰਭੀ ਪਲੀ ਪੂਰੀ ਚੰਗੀ ਆ ਜੀ। ਚੌਦਾਂ ਲੀਟਰ ਪਿਛਲੇ ਸੂਏ ਦਾ ਰਿਕਾਰਡ ਆ ਜੀ, ਉਮੀਦ ਪਲੱਸ ਦੀ ਆ ਜੀ। ਜਿੰਨੀ ਕੋਈ ਵੀਰ ਸੇਵਾ ਕਰ ਲੂਗਾ ਜੀ, ਓਨਾ ਦੁੱਧ ਲੈ ਸਕਦਾ ਜੀ। ਬਾਕੀ ਬੈਕ ਸਾਈਡ ਤੋਂ ਤਿਆਰੀ ਤੁਹਾਨੂੰ ਦਿਖਾ ਦਿੰਨੇ ਆ। ਸੋਹਣਾ ਹਵਾਨਾ ਜੀ, ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ।
ਪੂਰਾ ਢਿੱਲਾ ਵੀ।
ਢਿੱਲ ਢੁੱਲ ਬਹੁਤ ਪਈ ਆ ਜੀ। ਹੱਕ ਵੀ ਆ ਵੀਰੇ ਦੇਣ ਦਾ ਚੌਦਾਂ ਪੰਦਰਾਂ ਕਿਲੋ, ਐਡੀ ਵਜਨ ਮੌਜੂਦ ਵਾਲੀ ਮੱਝ ਨੂੰ ਕਹਿੰਦਾ ਵੀ ਕੀ ਆ। ਸੀਮਨ ਚੰਗਾ ਲੱਗਿਆ ਵਾ, ਬੱਚਾ ਕਰਮ ਵਾਲੀ ਚੰਗਾ ਦੇਊਗੀ। ਡਿਮਾਂਡ ਵੀਰੇ ਦੀ ਹੋ ਜੂ ਮਾਨਤਾਨ ਜੀ?
ਇਹਦੀ ਇੱਕ ਪੰਦਰਾਂ ਜੀ, ਮਾਨਤਾ ਨਾ ਹੋਊ।
ਜਮਾਂ ਜਾਇਜ਼ ਡਿਮਾਂਡ ਕੀਤੀ ਆ ਬਾਈ ਕਹਿੰਦਾ ਐਵੇਂ ਆਪਾਂ ਬਾਹਲਾ ਮੁੱਲ ਨਹੀਂ ਕਰਦੇ ਜੀ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਲੋ ਵਿੱਚੋਂ ਆਏ ਗਏ ਸੱਜਣ ਦਾ ਮਾਨਤਾਨ ਜ਼ਰੂਰ ਹੋਊਗਾ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ ਗਾਂ ਕਿੰਨਵਾਂ ਸੂਆ ਜੀ?
ਗਾਂ ਨੇ ਵੀਰੇ ਤੀਜੇ ਸੂਏ ਸੂਣਾ।
ਸਮਾਂ ਕਿੰਨਾ ਪਿਆ ਜੀ?
ਸਮਾਂ ਇਹਦੇ ਅੱਜ ਬਾਰਾਂ ਦਿਨ ਬਾਕੀ ਆ ਡੇਟ।
ਡੇਟ ਮੁਤਾਬਕ। ਠੀਕ ਆ ਜੀ।
ਪਿਛਲੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਪਿਛਲੇ ਸੂਏ ਦਾ ਅਠਾਰਾਂ ਲੀਟਰ ਦਾ ਦੁੱਧ ਦਾ ਰਿਕਾਰਡ ਚੋਇਆ ਵਾ, ਜਮਾ ਡਾਨਾ ਠੰਡੀ ਸੀਲ ਪੂਰੀ ਆ, ਭਲਾ ਜਵਾਕ ਬਹਿ ਕੇ ਚੋਈ ਜਾਵੇ, ਕੋਈ ਦਿੱਕਤ ਨਹੀਂ।
ਚੋਇਆ ਵਾ ਜੀ ਆਪਣਾ, ਥਣਾ ਦੀ ਡੰਨ ਆ ਜੀ, ਠੰਡੀ ਸੀਲ ਆ ਜੀ। ਤੇ ਇਹਦਾ ਕੋਈ ਸੀ? ਠੀਕ ਹੈ ਜੀ। ਇਹਦਾ ਸੀਮਾ ਰਿਕਾਰਡ ਬਾਈ?
ਇਹਦੇ ਵੀਰੇ ਨਾਰਮਲ ਹੀ ਲੱਗਾ ਵਾ, ਸਰਕਾਰੀ ਲੱਗਾ ਵਾ।
ਨਾਰਮਲ। ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ। ਬਾਈ ਕਹਿੰਦਾ ਸੂਆ ਤੀਜਾ ਸੂੰਦੀ ਆ ਜੀ, ਸਮਾਂ ਡੇਟ ਮੁਤਾਬਕ ਪੰਦਰਾਂ ਦਿਨ ਜੀ। ਪੰਦਰਾਂ ਦਿਨ ਪਏ ਬਈ, ਬਾਰਾਂ ਦਿਨ ਜੀ, ਡੇਟ ਮੁਤਾਬਕ ਦਿਨ ਬਾਰਾਂ ਪਏ ਆ ਜੀ।
ਨਹੀਂ, ਬਾਰਾਂ।
ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ। ਪਿਛਲੇ ਸੂਏ ਦਾ ਅਠਾਰਾਂ ਲੀਟਰ ਦਾ ਰਿਕਾਰਡ ਆ ਜੀ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ ਜੀ, ਹਾਈਟ ਵੀ ਚੰਗੀ ਆ, ਕੱਲੀ ਕੱਚੀ ਕੱਚੀ ਆ, ਸਮੀ ਪਲੀ ਆ ਜੀ, weight ਵਜਨ ਵਜੂਦ ਵਾਲੀ ਆ ਜੀ। ਪਿਛਲੇ ਸੂਏ ਦਾ ਅਠਾਰਾਂ ਲੀਟਰ ਐਤਕੀ ਯਾਰ ਤੁਹਾਡੀ ਸੇਵਾ ਜੀ, ਕਿਉਂਕਿ ਸਮਾਂ ਪਿਆ ਜੀ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਲਓਗੇ ਜੀ।
ਠੰਡੀ ਸੀਲ ਤਾਂ ਇੰਨੀ ਆ, ਜਿੱਥੇ ਮਰਜ਼ੀ ਘਲਿਆ ਨਾ।
ਥਣ ਕੱਲਾ ਕੱਲਾ ਚੈੱਕ ਕਰ ਸਕਦੇ ਹੋ, ਹੱਥੀ ਚਵਾਈ ਵਾਲਾ ਥਣ ਆ, ਫੋੜ ਸ਼ਾਂਕ ਭੂਰਾ ਵੀ ਨਹੀਂ। ਜਿਹੜੇ ਹਿਸਾਬ ਨਾਲ ਬਰੀਡ ਆ ਵੀਰੇ, ਮੌਸਮ ਚੰਗਾ, ਦੁੱਧ ਜਿੰਨਾ ਮਰਜ਼ੀ ਚੋਈ ਚੱਲਿਓ, ਤੁਹਾਡੀ ਸੇਵਾ ਦੇ ਸਿਰ ਤੇ ਆ। ਬਾਕੀ ਜਿਹੜਾ ਥਣ ਆ ਜਮਾ ਟੌਪ ਦਾ ਲੱਗਿਆ ਵਾ ਜੀ, ਇਹ ਤੁਹਾਨੂੰ ਤੁਹਾਨੂੰ ਵੀ ਪਤਾ ਵੀ ਮਸਟੈਟਸ ਵਗੈਰਾ ਦੀ ਪ੍ਰੋਬਲਮ ਆਉਂਦੀ ਨਹੀਂ ਜੀ। ਚੈੱਕ ਕਰ ਸਕਦੇ ਹੋ ਜੀ, ਠੰਡੀ ਸੀਲ ਪੂਰੀ ਆ। ਅੱਜ ਬਾਈ ਇਹਦੀ ਕੱਚੀ ਕੱਚੀ ਦੀ ਡਿਮਾਂਡ ਜੀ
ਕੱਚੀ ਕੱਚੀ ਦੀ ਇਹਦੀ ਬਾਈ ਬਾਹਠ ਹਜ਼ਾਰ ਰੁਪਏ, ਥੋੜਾ ਬਹੁਤਾ ਹੀ ਆ ਇਹਦੇ ਚੋਂ, ਇਹਦਾ ਜਾਇਜ਼ ਹੀ ਆ, ਕੋਈ ਆਪਾਂ ਬਾਹਲਾ ਨਹੀਂ ਮੰਗਿਆ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜਿੱਦਾਂ ਤਿਆਰ ਹੋ ਗਈ ਬਈ ਉਹਦੇ, ਸਹੀ ਗੱਲ ਆ, ਉਹਦੇ ਰੇਟ ਵੱਖਰਾ ਹੋ ਜਾਊਗਾ ਜੀ।
ਉਹ ਤਿਆਰ ਹੋ ਗਈ, ਉਹ ਰੇਟ ਵੱਖਰਾ ਹੋ ਜਾਊਗਾ। ਹਾਂ,
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ।
ਇਹਦੇ 'ਚ ਇੱਕ ਹੋਰ ਆ, ਜੇ ਕੋਈ ਚੁਆਉਣ ਨੂੰ ਕਵੇ ਸੂਣ ਤੋਂ ਬਾਅਦ, ਉਹਦਾ ਰੇਟ ਵੱਖਰਾ ਹੋਊਗਾ, ਆਪਾਂ ਚੁਆ ਕੇ ਵੀ ਦੇ ਦਿਆਂਗੇ ਸੂਣ ਤੋਂ ਮਗਰੋਂ।
ਠੀਕ ਹੈ ਜੀ, ਚਵਾ ਕੇ ਗਾਰੰਟੀ ਵਾਲਾ ਕੰਮ ਹੀ ਆ।
ਗਾਰੰਟੀ ਵਾਲਾ ਕੰਮ ਆ ਬਾਈ ਇਹਦਾ ਆਪਣਾ।
ਠੀਕ ਹੈ ਜੀ, ਸਹੀ ਗੱਲ ਆ। ਬਾਈ ਕਹਿੰਦਾ ਜੇ ਕੋਈ ਸੌਦਾ ਕਰ ਲਿਆ ਆਪਾਂ ਚਵਾ ਕੇ ਵੀ ਦੇ ਦਾਂਗੇ, ਪਰ ਫਿਰ ਉਹ ਜਿਹਾ ਖਰਚਾ ਬਾਈ ਲਊਗਾ।
ਹਾਂ ਹਾਂ, ਉਹ ਜਾ ਬਾਈ ਖਰਚਾ ਵੱਖਰਾ ਹੋ ਜਾਊਗਾ।
ਤੇ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।